SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ ਹਾਂ, ਜਿਸ ਵਿੱਚ ਦੱਸਾਂਗੇ ਕਿ ਜੋ badshah ਅਤੇ honey singh ਦੇ ਵਿਚਕਾਰ controversy ਚੱਲ ਰਹੀ ਹੈ, ਉਸ ਤੇ ਕੀ ਮਤਭੇਦ ਹਨ ਅਤੇ ਅਤੇ ਉਹਨਾਂ ਵਿਚਕਾਰ ਇਹ controversy ਕਿਉਂ ਚੱਲ ਰਹੀ ਹੈ। ਤਾਂ ਕੁਝ ਸਮਾਂ ਪਹਿਲਾਂ honey singh ਅਤੇ badshah ਦਾ ਇੰਟਰਵਿਊ ਲਿਆ ਗਿਆ, ਜਿਸ ਵਿੱਚ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ। ਇਹਨਾਂ ਇੰਟਰਵਿਊ ਵਿੱਚ ਕਈ ਰਾਜ਼ ਸਾਹਮਣੇ ਆਏ ਜੋ ਕਿ ਬਹੁਤ ਹੀ ਵੱਡੇ ਖੁਲਾਸੇ ਕਰਦੇ ਸਨ। ਜੇਕਰ ਤੁਸੀਂ ਵੀ ਇਹ ਰਾਜ਼ਾਂ ਨੂੰ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤਾਂ ਕੁਝ ਸਮਾਂ ਪਹਿਲਾਂ badshah ਨੇ ਇੱਕ ਗਾਣਾ ਕੱਢਿਆ ਸੀ, ਜਿਸ ਵਿੱਚ ਉਸ ਨੇ ਕਿਹਾ ਸੀ, ਕਈ ਲੋਗੋਂ ਕਾ ਤਾਂ ਕਮ ਬੈਕ ਹੀ ਨਹੀਂ ਹੋ ਰਹਾ। ਉਹ ਗੱਲ ਇਸ ਇੰਟਰਵਿਊ ਵਿੱਚ badshah ਨੇ ਸਵੀਕਾਰੀ ਕਿ ਉਹ honey singh ਵਾਸਤੇ ਕਹੀ ਗਈ ਸੀ। ਤਾਂ ਉਸ ਤੋਂ ਬਾਅਦ honey singh ਨੇ ਕਈ ਹਿੱਟ ਸੌਂਗ ਦਿੱਤੇ, ਜੋ ਕਿ ਇੱਕ ਬਹੁਤ ਹੀ ਕਰਾਰਾ ਜਵਾਬ ਸੀ। ਇਹ controversy ਤੇ ਚੱਲਦੀ ਆ ਰਹੀ ਹੈ ਕਈ ਸਮੇਂ ਤੋਂ। ਤਾਂ ਇਸ ਦੀ ਕੀ ਵਜ੍ਹਾ ਹੈ, ਇਹ ਅੱਜ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ। ਕੁਝ ਸਮਾਂ ਪਹਿਲਾਂ honey singh ਨੇ ਇੱਕ YouTube channel thelallantop YouTube channel ਉੱਪਰ ਇੰਟਰਵਿਊ ਦਿੱਤਾ। thelallantop ਇੱਕ ਬਹੁਤ ਹੀ ਵਧੀਆ YouTube channel ਹੈ, ਜੋ ਕਿ ਬਹੁਤ ਹੀ ਵਧੀਆ ਅਤੇ ਸੱਚੀਆਂ ਖਬਰਾਂ ਲਈ ਜਾਣਿਆ ਜਾਂਦਾ ਹੈ। ਤਾਂ ਉਸ 'ਤੇ honey singh ਨੇ ਇੰਟਰਵਿਊ ਦਿੱਤਾ, ਜਿਸ ਵਿੱਚ ਸੌਰਭ ਦ੍ਵਿਵੇਦੀ, ਜੋ ਕਿ ਬਹੁਤ ਹੀ ਵਧੀਆ ਜਰਨਲਿਸਟ ਹਨ, ਉਹਨਾਂ ਨੇ ਬਹੁਤ ਹੀ ਵਧੀਆ ਸਵਾਲ ਪੁੱਛੇ ਅਤੇ honey singh ਨੇ ਬਹੁਤ ਹੀ ਵਧੀਆ ਜਵਾਬ ਦਿੱਤੇ। ਉਹਨਾਂ ਵਿੱਚੋਂ ਕਈ ਸਵਾਲ ਸਨ, ਜਿਵੇਂ ਕਿ badshah Mafia mundeer ਦਾ ਹਿੱਸਾ ਸੀ ਜਾਂ ਨਹੀਂ। ਇਸ ਦਾ ਜਵਾਬ ਦਿੰਦੇ ਹੋਏ honey singh ਨੇ ਕਿਹਾ ਕਿ ਉਹ Mafia mundeer ਦਾ ਹਿੱਸਾ ਨਹੀਂ ਸੀ ਅਤੇ ਉਹ ਇੱਕ ਅਮੀਰ ਬਾਪ ਦੀ ਔਲਾਦ ਸੀ ਅਤੇ ਜਿਸ ਨੇ ਪੈਸੇ ਦੇ ਦਮ 'ਤੇ ਆਪਣਾ ਨਾਮ ਬਣਾਇਆ। ਅਤੇ honey singh ਨੇ ਦੱਸਿਆ ਕਿ ਤਕਰੀਬਨ ਦੋ ਹਜ਼ਾਰ ਛੇ ਸੱਤ ਦੇ ਵਿੱਚ ਉਹਨਾਂ ਦੇ ਪਿਤਾ ਉਹਨਾਂ ਕੋਲ ਆਏ ਸਨ ਅਤੇ ਦਸ ਲੱਖ ਰੁਪਏ ਦੇ ਕੇ ਗਾਣਾ ਕਰਨ ਲਈ ਕਿਹਾ ਗਿਆ। honey singh ਨੇ ਕਿਹਾ ਕਿ ਉਹ Mafia mundeer ਦਾ ਇੱਕ ਹਿੱਸਾ ਨਹੀਂ ਸੀ, ਉਹ ਸਿਰਫ ਇੱਕ ਕਲਾਇੰਟ ਸੀ। ਇਸ ਤੋਂ ਬਾਅਦ badshah ਦਾ ਇੰਟਰਵਿਊ ਲਿਆ ਗਿਆ, ਜਿਸ ਵਿੱਚ ਇਹੀ ਸਵਾਲ ਦੁਬਾਰਾ ਪੁੱਛੇ ਗਏ ਉਹੀ ਚੈਨਲ thelallantop YouTube channel ਉੱਪਰ, ਅਤੇ badshah ਦਾ ਜਵਾਬ ਸੀ ਕਿ ਉਹ Mafia mundeer ਦਾ ਹਿੱਸਾ ਸੀ। ਅਤੇ honey singh ਦੇ ਅਮੀਰ ਬਾਪ ਦੇ ਔਲਾਦ ਵਾਲੇ ਸਵਾਲ 'ਤੇ badshah ਨੇ ਜਵਾਬ ਦਿੱਤਾ ਕਿ ਉਹ ਆਪਣੇ ਪਿਤਾ ਬਾਰੇ badshah ਨੇ ਦੱਸਿਆ ਕਿ ਉਹ ਦਿੱਲੀ ਵਿੱਚ ਇੱਕ ਬਿਜਲੀ ਬੋਰਡ ਵਿੱਚ ਛੋਟੇ ਜਿਹੇ ਅਫਸਰ ਸਨ ਅਤੇ ਉਹਨਾਂ ਦੀ ਮਾਤਾ ਇੱਕ ਟੀਚਰ ਸੀ। ਅਤੇ honey singh ਦੇ ਨਾਟ ਟੈਲੈਂਟਡ ਵਾਲੇ ਬਿਆਨ 'ਤੇ badshah ਨੇ ਕਿਹਾ ਕਿ ਜੇਕਰ ਉਹ ਟੈਲੈਂਟਡ ਨਾ ਹੁੰਦੇ ਤਾਂ ਅੱਜ ਇੱਥੇ ਤੱਕ ਕਿਵੇਂ ਪਹੁੰਚਦੇ। ਅਤੇ ਇਹ ਵੀ ਦੱਸਿਆ ਕਿ ਉਹਨਾਂ ਦੇ ਪਿਤਾ ਜ਼ਰੂਰ honey singh ਕੋਲ ਦਸ ਲੱਖ ਰੁਪਏ ਲੈ ਕੇ ਗਾਣਾ ਕਰਨ ਵਾਸਤੇ ਗਏ ਸਨ, ਪਰ ਉਹ ਵੀ honey singh ਨੇ ਉਹਨਾਂ ਦੇ ਗਾਣੇ ਨਹੀਂ ਕੀਤੇ, ਪੈਸੇ ਲੈ ਲਏ ਅਤੇ ਉਹਨਾਂ ਦੇ ਗਾਣੇ ਨਹੀਂ ਕੀਤੇ। ਅਤੇ honey singh ਤੋਂ ਪੁੱਛਿਆ ਗਿਆ ਕਿ ਉਹ ਫਿਊਚਰ ਵਿੱਚ badshah ਨਾਲ ਕੋਈ ਕੋਲੈਬੋਰੇਸ਼ਨ ਕਰਕੇ ਸੌਂਗ ਬਣਾ ਸਕਦੇ ਹਨ ਜਾਂ ਨਹੀਂ। ਇਸ ਦਾ honey singh ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਉਹ badshah ਨਾਲ ਕਦੇ ਵੀ ਸੌਂਗ ਨਹੀਂ ਬਣਾ ਸਕਦੇ।
ਅਤੇ ਇਹੀ ਸੇਮ ਸਵਾਲ badshah ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਇੱਕ ਵਾਰ ਤਾਂ ਜਵਾਬ ਦੇ ਦਿੱਤਾ, ਪਰ ਪਰ ਬਾਅਦ ਵਿੱਚ badshah ਨੇ ਕਿਹਾ ਕਿ ਫਿਊਚਰ ਵਿੱਚ ਕਦੇ ਅਜਿਹਾ ਹੋ ਸਕਦਾ ਹੈ। badshah ਨੇ ਆਪਣੀ ਇੰਟਰਵਿਊ ਵਿੱਚ ਕਈ ਵੱਡੇ ਖੁਲਾਸੇ ਕੀਤੇ, ਜਿਵੇਂ ਕਿ angrejibeat ਦਾ ਰੈਪ badshah ਨੇ ਲਿਖਿਆ ਸੀ ਤੇ ਬਰਾਊਨ ਰੰਗ ਗਾਣਾ ਵੀ badshah ਨੇ ਹੀ ਲਿਖਿਆ ਸੀ, ਜੋ ਕਿ honey singh ਨੇ ਉਹਨਾਂ ਨੂੰ ਕੋਈ ਵੀ ਕ੍ਰੈਡਿਟ ਨਹੀਂ ਦਿੱਤਾ। ਇਹਨਾਂ ਸਾਰੀਆਂ ਗੱਲਾਂ ਵਿੱਚੋਂ ਇੱਕ ਗੱਲ ਤਾਂ ਮੰਨਣ ਵਾਲੀ ਹੈ ਕਿ badshah ਇੱਕ ਅਮੀਰ ਘਰ ਤੋਂ ਸੀ, ਕਿਉਂ badshah ਨੇ ਦੱਸਿਆ ਕਿ ਦੋ ਹਜ਼ਾਰ ਛੇ ਸੱਤ ਵਿੱਚ honey singh ਕੋਲ ਉਹਨਾਂ ਦੇ ਪਿਤਾ ਦਸ ਲੱਖ ਰੁਪਏ ਲੈ ਕੇ ਗਏ ਸਨ ਉਹ ਗਾਣੇ ਲਈ। ਗੱਲ ਗੌਰ ਕਰਨ ਵਾਲੀ ਹੈ ਕਿ ਦੋ ਹਜ਼ਾਰ ਛੇ ਸੱਤ ਵਿੱਚ badshah ਦੇ ਪਿਤਾ ਗਾਣਾ ਰਿਕਾਰਡ ਕਰਾਉਣ ਲਈ honey singh ਕੋਲ ਦਸ ਲੱਖ ਰੁਪਏ ਲੈ ਕੇ ਗਏ ਸਨ, ਜੋ ਕਿ ਉਸ ਸਮੇਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹਨ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ badshah ਇੱਕ ਅਮੀਰ ਘਰ ਤੋਂ ਸੀ। ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਦੋਨੋਂ ਇੰਟਰਵਿਊ thelallantop YouTube channel ਉੱਪਰ ਜਾ ਕੇ ਤੁਸੀਂ ਵੇਖ ਸਕਦੇ ਹੋ। ਧੰਨਵਾਦ।